अरे कागज दो ना पहले, कागज। अरे कागज देना।
जल्दी दे यार।
कागज दे पहले, कागज दे पहले, कागज दे दे पहले।
कागज सर, अभी गाड़ी मैंने ना
गाड़ी में तो बंद करो इस गाड़ी को।
सर, इंस्टॉलमेंट
बंद गाड़ी हो गया, इंस्टॉलमेंट हो, जो मर्जी हो। तुम्हारा ये लगाने का तो मतलब ही नहीं था, और जल्दी लगाओ आप।
कार तो क्या कार तो मना नहीं कर रहे।
ओए, ओए, जो बोला वो कर।
सर, कार दे
ठीक है, वो रख, बाकी छोड़।
निकालो इसको।
चलो, पुलिस काम करे।
ਇਹ ਬੱਸਾਂ ਜਿਹੜੀਆਂ Himachal ਨੂੰ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਨੇ, ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਭਾਜੀ ਬਲਜਿੰਦਰ ਸਿੰਘ ਜੀ, ਦਾਸ ਸਿੱਖ ਯੂਥ ਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ, ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ। ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜਿਆਂ ਤੋਂ ਪ੍ਰੋਬਲਮ ਆ, ਉਹ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ Himachal 'ਚ ਵੜਨ ਨਹੀਂ ਦੇਵਾਂਗੇ। ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ Himachal ਦੀ ਬੱਸ ਨੇ Himachal ਵਾਲਿਆਂ ਨੇ ਐਂਟਰ ਕਰਨਾ ਆ, ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।
ਬੋਲੇ ਸੋ ਨਿਹਾਲ।